ਅੱਜਕੱਲ੍ਹ ਦੀ ਵੱਡੀ ਖਬਰ ਲੈਂਡਸਲਾਈਡ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਸੋਮਵਾਰ ਨੂੰ ਮਾਤਾ ਵੈਸ਼ਨੋ ਦੇ ਵੀ ਜਾਣ ਵਾਲੇ ਰਸਤੇ ਤੇ ਜ਼ਮੀਨ ਖਿਸਕ ਗਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੀ ਲੈਂਡਸਲਾਈਡਿੰਗ ਹੋਈ ਹੈ ਜਿਸ ਵਿੱਚ ਚਾਰ ਸ਼ਰਧਾਲੂ ਵੀ ਜ਼ਖਮੀ ਹੋ ਗਏ ਹਨ ਅਧਿਕਾਰੀਆਂ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਜੰਮੂ ਕਸ਼ਮੀਰ ਦੇ ਰਿਆਸੀ ਜ਼ਿਲ੍ਹੇ ਵਿੱਚ ਵੈਸ਼ਨੂ ਦੇਵੀ ਦੇ ਮੰਦਰ ਨੂੰ ਜਾਣ ਵਾਲੇ ਪੁਰਾਣੇ ਰਸਤੇ ਤੇ ਜ਼ਮੀਨ ਖਿਸਕਣ ਕਾਰਨ ਕਟੋ-ਕਟ ਚਾਰ ਸ਼ਰਧਾਲੂ ਜ਼ਖਮੀ ਹੋ ਗਏ ਉਨ੍ਹਾਂ ਕਿਹਾ ਹੈ ਕਿ ਤ੍ਰਿਕੂਟਾ ਪਹਾੜੀਆਂ ਦੇ ਸਥਿਤ ਸ਼ਰਧਾਲੂਆਂ ਲਈ ਬੇਸ ਕੈਂਪ ਕਟੜਾ ਸ਼ਹਿਰ ਵਿੱਚ ਭਾਰੀ ਬਾਰਿਸ਼ ਕਾਰਨ ਜ਼ਮੀਨ ਖਿਸਕ ਗਈ ਹੈ ਕੱਟਨਾ ਸਵੇਰੇ 8:30 ਵਜੇ ਦੇ ਕਰੀਬ ਬਾਣ ਗੰਗਾ ਦੇ ਨੇੜੇ ਗੁਲਸ਼ਨ ਕਾ ਲੰਗਰ ਵਿਖੇ ਵਾਪਰੀ ਜੋ ਯਾਤਰੀ ਦਾ ਸ਼ੁਰੂਆਤੀ ਬਿੰਦੂ ਹੈ ਅਤੇ ਜਿੱਥੇ ਜ਼ਿਆਦਾਤਰ ਪੌਣੀ ਸਵਾਰ ਪੁਰਾਣੇ ਰਸਤੇ ਤੇ ਇਕੱਠੇ ਹੁੰਦੇ ਹਨ ਅਧਿਕਾਰੀਆਂ ਨੇ ਦੱਸਿਆ ਹੈ ਕਿ ਬਚਾਅ ਕਾਰਜ ਤੁਰੰਤ ਸ਼ੁਰੂ ਕਰ ਦਿੱਤੇ ਗਏ ਹਨ ਅਤੇ 4 ਫਸੇ ਹੋਏ ਸ਼ਰਧਾਲੂਆਂ ਨੂੰ ਬਚਾ ਲਿਆ ਗਿਆ ਹੈ ਤੇ ਹਸਪਤਾਲ ਪਹੁੰਚਾਇਆ ਗਿਆ ਹੈ ਅੰਤਿਮ ਰਿਪੋਰਟ ਮਿਲਣ ਤੱਕ ਬਚਾਅ ਕਾਰਜ ਜਾਰੀ ਸੀ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਪਹਾੜਾਂ 'ਚੋਂ ਲੈਂਡਸਲਾਈਡਿੰਗ ਹੋਈ ਹੈ ਤੇ ਜਿੱਥੇ ਲੰਗਰ ਲੱਗਦਾ ਹੈ ਉੱਥੇ ਕਰਕੇ ਇਹ ਜਿਹੜਾ ਸ਼ੁਰੂਆਤੀ ਬਿੰਦੂ ਹੈ ਯਾਤਰੀਆਂ ਦਾ ਉੱਥੇ ਰਸਤੇ 'ਚ ਇਕੱਠੇ ਹੁੰਦੇ ਹਨ ਤੇ ਉੱਥੇ ਇਹ ਲੈਂਡ ਸਲਾਈਡਿੰਗ 8:30 ਵਜੇ ਦੇ ਕਰੀਬ ਹੋਈ ਹੈ